ਨਮਸਕਾਰ ਤਿਸ ਹੀ ਕੋ ਹਮਾਰੀ। ਨਮਸਕਾਰ, ਇੱਥੇ ਯਮਕੀ ਲਾਉਣੀ ਹੈ। ਤਿਸ ਹੀ ਇਕੱਠਾ ਬੋਲਣਾ ਹੈ, ਤਿਸ ਹੀ, ਹੀ ਵੱਖਰਾ ਨਹੀਂ ਬੋਲਣਾ, ਇਕੱਠਾ ਬੋਲਣਾ। ਤਿਸ ਹੀ ਕੋ, ਕੱਕੇ ਹੋੜਾ ਕੋ, ਇੱਥੇ ਵਿਸਰਾਮ ਲਾਉਣਾ ਹੈ। ਹਮਾਰੀ। ਸਕਲ ਪ੍ਰਜਾ ਜਿਨ ਆਪ ਸਵਾਰੀ। ਸਕਲ, ਸੱਸਾ ਕੱਕਾ ਲੱਲਾ, ਸਕਲ ਬੋਲਣਾ ਹੈ, ਸਗਲ ਨਹੀਂ ਬੋਲਣਾ, ਗੱਗਾ ਲਾ ਕੇ। ਸੱਸਾ ਗੱਗਾ ਲੱਲਾ, ਸਗਲ ਨਹੀਂ ਬੋਲਣਾ, ਕੱਕੇ ਨਾਲ ਬੋਲਣਾ ਹੈ। ਸੱਸਾ ਕੱਕਾ ਲੱਲਾ, ਸਕਲ ਪ੍ਰਜਾ ਤੇ ਵਿਸਰਾਮ ਲਾਉਣਾ ਹੈ। ਜਿਨ ਆਪ ਸਵਾਰੀ। ਸਿਵਕਨ ਕੋ ਸਭ ਗੁਣ ਸੁਖ ਦੀਓ। ਸਿਵਕਨ ਕੋ, ਇੱਥੇ ਵਿਸਰਾਮ ਲਾਉਣਾ ਹੈ। ਸਭ ਗੁਣ, ਕਈ ਗੁਟਕਾ ਸਾਹਿਬਾਂ ਦੇ ਵਿੱਚ ਸੱਸੇ ਸਿਹਾਰੀ ਵਵਾ ਗੱਗੇ ਔਂਕੜ ਨੰਨਾ, ਸਿਵਗੁਣ ਇਸ ਤਰ੍ਹਾਂ ਆਇਆ ਹੈ, ਪਰ ਸ਼ੁੱਧ ਉਚਾਰਨ ਜਿਹੜਾ ਹੈ ਸੱਸਾ ਵਵਾ ਗੱਗੇ ਔਂਕੜ ਨੰਨਾ, ਸਭ ਗੁਣ। ਸੱਸੇ ਔਂਕੜ ਉੱਤੇ ਅੱਧ ਖੱਖਾ, ਸੁਖ। ਦੀਓ, ਦੱਦੇ ਬਿਹਾਰੀ ਊੜਾ ਖੁੱਲੇ ਮੂੰਹ ਵਾਲਾ, ਦੀਓ ਲੰਮਾ ਕਰਕੇ ਬੋਲਣਾ, ਦੀਓ। ਸਤਰਨ ਕੋ ਪਲ ਮੋ ਬਧ ਕੀਓ। ਸਤਰਨ, ਸੱਸੇ ਅੱਧਕ ਤੱਤੇ ਪੈ ਚ ਅੱਧਾ ਰਾਰਾ ਨੰਨਾ, ਸਤਰਨ ਕੋ, ਇੱਥੇ ਵਿਸਰਾਮ ਲਾਉਣਾ ਹੈ। ਪੱਪਾ ਲੱਲਾ ਪਲ, ਪੋਲਾ ਬੋਲਣਾ ਹੈ। ਓ ਮੰਮੇ ਹੋੜਾ ਮੋ, ਬੱਬੇ ਅੱਧਕ ਧੱਦਾ ਬਧ, ਕੀਓ, ਕੱਕੇ ਬਿਹਾਰੀ ਊੜੇ ਹੋੜਾ ਖੁੱਲੇ ਮੂੰਹ ਵਾਲਾ, ਕੀਓ ਲੰਮਾ ਕਰਕੇ ਬੋਲਣਾ ਇਹ ਵੀ। ਘਟ ਘਟ ਕੇ ਅੰਤਰ ਕੀ ਜਾਣਤ। ਘਟ ਘਟ ਕੇ, ਇੱਥੇ ਵਿਸਰਾਮ ਲਾਉਣਾ ਹੈ। ਭਲੇ ਬੁਰੇ ਕੀ ਪੀਰ ਪਛਾਨਤ। ਇਹਨੂੰ ਭਲੇ ਨਹੀਂ ਬੋਲਣਾ, ਭਲਾ ਪੋਲਾ ਜਿਹਾ ਬੋਲਣਾ, ਭਲੇ। ਭਲੇ ਬੁਰੇ ਕੀ, ਇੱਥੇ ਵਿਸਰਾਮ ਲਾਉਣਾ ਹੈ। ਪੀਰ ਪਛਾਨਤ। ਚੀਟੀ ਤੇ ਕੁੰਚਰ ਅਸਥੂਲਾ। ਚੀਟੀ ਤੇ, ਇੱਥੇ ਵਿਸਰਾਮ ਲਾਉਣਾ ਹੈ। ਕੁੰਚਰ ਅਸਥੂਲਾ। ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਕਿਰਪਾ, ਕੱਕਾ ਰਾਰੇ ਸਿਹਾਰੀ ਪੱਪੇ ਕੰਨਾ, ਕੱਕਾ ਰਾਰੇ ਸਿਹਾਰੀ ਪੱਪੇ ਕੰਨਾ, ਕਿਰਪਾ। ਕੱਕੇ ਪੈ 'ਚ ਜੋ ਅੱਧਾ ਰਾਰਾ ਲੱਗਾ ਹੈ ਨਾ, ਰਾਰਾ ਲੱਗਾ ਹੈ, ਇਹਨੂੰ ਸਿਹਾਰੀ ਲੱਗੇਗੀ, ਬਣ ਜਾਵੇਗਾ ਕੱਕਾ ਰਾਰੇ ਸਿਹਾਰੀ ਪੱਪੇ ਕੰਨਾ, ਕਿਰਪਾ, ਕਿਰਪਾ।
ਦ੍ਰਿਸ਼ਟ, ਦੱਦਾ ਰਾਰੇ ਸਿਹਾਰੀ ਸੱਸਾ ਟੈਂਕੇ ਸਿਹਾਰੀ, ਦ੍ਰਿਸ਼ਟ। ਕਰ, ਇੱਥੇ ਵਿਸਰਾਮ ਲਾਉਣਾ। ਦ੍ਰਿਸ਼ਟ, ਦੱਦੇ ਸਿਹਾਰੀ ਲੱਗੀ ਹੈ, ਇਹ ਰਾਰੇ ਸਿਹਾਰੀ ਲੱਗੇਗੀ। ਦ੍ਰਿਸ਼ਟ, ਦੱਦੇ ਸਿਹਾਰੀ ਰਾਰਾ ਸੱਸਾ ਟੈਂਕੇ ਸਿਹਾਰੀ। ਜੋ ਦੱਦੇ ਸਿਹਾਰੀ ਲੱਗੀ ਹੈ, ਇਹ ਰਾਰੇ ਸਿਹਾਰੀ ਲੱਗੇਗੀ, ਬਣ ਜਾਵੇਗਾ ਦ੍ਰਿਸ਼ਟ। ਕਰ, ਇੱਥੇ ਵਿਸਰਾਮ ਲਾਉਣਾ ਹੈ, ਫੂਲਾ। ਸੰਤਨ ਦੁਖ ਪਾਏ ਤੇ ਦੁਖੀ, ਤੇ ਤੇ ਵਿਸਰਾਮ ਲਾਉਣਾ ਹੈ। ਦੱਦੇ ਔਂਕੜ ਉੱਤੇ ਅੱਧ ਖੱਖੇ ਬਿਹਾਰੀ, ਦੁਖੀ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਸਾਧਨ ਧੱਦੇ ਨਾਲ ਬੋਲਣਾ, ਦੱਦੇ ਨਾਲ ਨਹੀਂ ਬੋਲਣਾ, ਧੱਦੇ ਨਾਲ ਬੋਲਣਾ। ਸਾਧਨ ਕੇ, ਇੱਥੇ ਵਿਸਰਾਮ ਲਾਉਣਾ ਹੈ। ਸੁਖੀ, ਸੱਸੇ ਔਂਕੜ ਉੱਤੇ ਅਧਕ ਖੱਖੇ ਬਿਹਾਰੀ, ਸੁਖੀ। ਏਕ ਏਕ ਕੀ ਪੀਰ ਪਛਾਨੈ, ਕੀ ਤੇ ਵਿਸਰਾਮ ਲਾਉਣਾ ਹੈ। ਘਟ ਘਟ ਕੇ ਪਟ ਪਟ ਕੀ ਜਾਣੈ, ਕੇ ਤੇ ਵਿਸਰਾਮ ਲਾਉਣਾ ਹੈ। ਜਬ ਉਦਕਰਖ ਕਰਾ ਕਰਤਾਰਾ, ਜਬ ਉਦਕਰਖ ਕਰਾ, ਇੱਥੇ ਵਿਸਰਾਮ ਲਾਉਣਾ ਹੈ, ਕਰਤਾਰਾ। ਪ੍ਰਜਾ ਧਰਤ ਤਬ ਦੇਹ ਅਪਾਰਾ, ਧਰਤ ਤੇ ਵਿਸਰਾਮ ਲਾਉਣਾ ਹੈ। ਜਬ ਆਕਰਖ ਕਰਤ ਹੋ ਕਬਹੂੰ, ਆਕਰਖ ਐੜੇ ਕੰਨਾ, ਆਕਰਖ, ਇੱਥੇ ਵਿਸਰਾਮ ਲਾਉਣਾ ਹੈ। ਕਰਤ ਹੋ, ਹਾਹੇ ਓੜਾ ਹੋ, ਕਬਹੂੰ, ਜਬ ਆਕਰਖ ਕਰਤ ਹੋ ਕਬਹੂੰ, ਆਕਰਖ ਤੇ ਵਿਸਰਾਮ ਲਾਉਣਾ ਹੈ। ਕਬਹੂੰ, ਟਿੱਪੀ ਲਾ ਕੇ ਬੋਲਣਾ, ਕਬਹੂੰ। ਤੁਮ ਮੈਂ ਮਿਲਤ ਦੇਹ ਧਰ ਸਭਹੂੰ। ਤੁਮ ਮੈਂ, ਮੈਂ ਤੇ ਬਿੰਦੀ ਲਾਉਣੀ, ਮੰਮੇ ਦੁਲਾਵਾਂ ਉੱਤੇ ਬਿੰਦੀ ਲਾਉਣੀ, ਮੈਂ, ਮੈਂ ਮਿਲਤ, ਇੱਥੇ ਵਿਸਰਾਮ ਲਾਉਣਾ ਹੈ। ਦੇਹ, ਹਾਹਾ ਮੁਕਤਾ ਹੈ, ਦੇਹ ਧਰ ਸਭਹੂੰ, ਸੱਸਾ ਭੱਬਾ ਹਾਹੇ ਦੁਲੈਂਕੜ ਉੱਤੇ ਬਿੰਦੀ, ਸਭਹੂੰ। ਤੁਮ ਮੈਂ ਮਿਲਤ ਦੇਹ ਧਰ ਸਭਹੂੰ।